ਕਰ ਗਿਆ ਬਠਿੰਡੇ ਵਾਲਾ ਮੋਰਚਾ ਤੇ ਹਾਕਮਾਂ ਦੇ ਹੋਸ਼ ਉੱਡ ਗਏ, ਤੇ ਹਾਕਮਾਂ ਦੇ ਹੋਸ਼ ਉੱਡ ਗਏ। 100 ਛਿੱਤਰ ਤੇ 100 ਗੰਢਾ ਖਾਣਾ, 100 ਛਿੱਤਰ ਤੇ 100 ਗੰਢਾ ਖਾਣਾ, ਤੇ ਹਾਕਮਾਂ ਦੀ ਨੀਤ ਚੰਦਰੀ, ਹਾਕਮਾਂ ਦੀ ਨੀਤ ਚੰਦਰੀ। 100 ਛਿੱਤਰ ਤੇ 100 ਗੰਢਾ ਖਾਣਾ, ਹਾਕਮਾਂ ਦੀ ਨੀਤ ਚੰਦਰੀ। ਕੱਲ੍ਹ ਤੁਸੀਂ ਦੇਖਿਆ ਕਿ ਜਦੋਂ ਆਪਾਂ 6 ਤਰੀਕ ਨੂੰ ਮੋਰਚੇ ਸ਼ੁਰੂ ਕੀਤੇ ਆ, 6 ਤਰੀਕ ਨੂੰ ਬਠਿੰਡਾ ਐਸਐਸਪੀ ਸਾਹਿਬ ਰਾਹੀਂ ਡੀਸੀ ਨਾਲ ਮੀਟਿੰਗ ਰੱਖੀ ਹੋਈ ਸੀ, ਪਰ ਉਹ ਮੀਟਿੰਗ ਨਹੀਂ ਹੋਈ। ਡੀਸੀ ਸਾਹਿਬ ਨੇ ਉਹ ਮੀਟਿੰਗ ਕਰਨ ਦੀ ਕੋਈ ਜ਼ਰੂਰਤ, ਲੋੜ ਨਹੀਂ ਸਮਝੀ। ਚੱਲਦੀ ਆ, ਫਿਰ ਦੁਬਾਰੇ ਬੰਨ੍ਹ ਲਾ ਯਾਰ ਤੂੰ, ਮੈਂ ਤਾਂ ਆਖਿਆ ਕਿ ਇੱਥੋਂ ਕੱਢ ਵਾਧੂ ਸੀ। 6 ਲੰਘ ਗਈ, 7 ਲੰਘ ਗਈ, 8 ਲੰਘ ਗਈ। 9 ਤਰੀਕ ਨੂੰ ਆਪਾਂ ਜ਼ਿਲ੍ਹੇ ਵੱਲੋਂ ਫੈਸਲਾ ਕੀਤਾ ਕਿ ਭਾਈ ਡੀਸੀ ਨਾਲ ਮੀਟਿੰਗ ਤਾਂ ਕਰਨੀ ਹੈ, ਜੇ ਭਲਾ ਡੀਸੀ ਮੀਟਿੰਗ ਹੀ ਨਹੀਂ ਕਰਦਾ, ਗੱਲਾਂ ਕਿੱਥੋਂ ਲਾਗੂ ਹੋ ਜਾਣਗੀਆਂ? ਮੀਟਿੰਗ ਦੇ ਵਿੱਚ ਫੈਸਲਾ ਹੋ ਗਿਆ ਵੀ ਨਾਲੇ ਤਾਂ ਪੰਜਾਬ ਸਰਕਾਰ ਨੂੰ ਸੰਕੇਤ ਦੇਵਾਂਗੇ, ਨਾਲੇ ਡੀਸੀ ਨਾਲ ਮੀਟਿੰਗ ਵੀ ਕਰਾਂਗੇ। 2 ਵਜੇ ਤੱਕ ਦਾ ਇੱਥੋਂ ਆਪਣੇ ਜ਼ਿਲ੍ਹਾ ਸੈਕਟਰੀ ਨੇ ਅਲਟੀਮੇਟਮ ਦਿੱਤਾ ਵੀ ਜਿਹੜਾ ਕੋਈ ਇੱਥੋਂ ਦਾ ਇੰਚਾਰਜ ਹੈ, ਉਹ 2 ਵਜੇ ਤੋਂ ਪਹਿਲਾਂ ਜਾਂ ਤਾਂ ਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਕਰਾ ਦੇ, ਨਹੀਂ ਤਿੱਖਾ ਐਕਸ਼ਨ ਕਰਾਂਗੇ ਅਸੀਂ। 2 ਵੱਜ ਗਏ, ਕੁਛ ਨਹੀਂ ਗੌਲੇ। 2 ਵਜੇ ਫਿਰ ਆਪਾਂ ਆਹ ਬਠਿੰਡੇ ਵਾਲਾ ਸੈਕਟਰੀਏਟ ਜਿਹੜਾ ਘੇਰ ਲਿਆ। ਐਂ ਕੀਤਾ ਸੀ ਬਠਿੰਡੇ ਵਾਲੇ ਮੋਰਚੇ ਦੀਆਂ ਮੈਂ ਤੁਕਾਂ ਤਾਂ ਬੋਲਿਆ ਉਦੋਂ 14 ਚ, ਤੇ ਉਦੋਂ ਹੀ ਫਿਰ ਇਹ ਜਿਹੜੀ ਅਗਲੀ ਤੁਕ ਬੋਲਿਆ ਮੈਂ, 100 ਛਿੱਤਰ ਤੇ 100 ਗੰਢਾ ਖਾਣਾ, ਇਹ ਫਿਤਰਤ ਹੈ ਇਹਨਾਂ ਦੀ। ਇਹ ਸਾਰਾ ਕੁਝ ਕਰਦੇ ਆ, ਪਰ ਲੋਕਾਂ ਨੂੰ ਉਦੋਂ ਪਹਿਲਾਂ ਆਹ ਕੁਝ ਕਰਨਾ ਪੈਂਦਾ ਹੈ। ਉਹਦੇ ਤਹਿਤ ਜਦੋਂ ਸਾਰੇ ਗੇਟ ਘੇਰ ਲਏ, ਫਿਰ ਬਣ ਗਈ ਭਾਦੀ ਭੱਜੇ ਫਿਰਨ। ਅਖੀਰ ਨੂੰ ਮੈਂ ਗੱਲ ਨੂੰ ਮੁੱਕਦੀ ਕਰਾਂ, ਡੀਸੀ ਸਾਹਿਬ ਨਾਲ ਮੀਟਿੰਗ ਹੋਈ, ਜਿਹੜੇ ਡੀਸੀ ਦਫ਼ਤਰ ਦੇ ਨਾਲ ਕੁਝ ਮੰਗਾਂ ਮੁੱਦੇ ਸੀ, ਉਹ ਉਹਨਾਂ ਨਾਲ ਸਾਂਝੇ ਕੀਤੇ। ਉਹ ਤੁਹਾਨੂੰ ਮੈਂ ਰਿਪੋਰਟ ਕਰਨੀ ਆ, ਮੇਰੀ ਡਿਊਟੀ ਲੱਗੀ ਆ ਵੀ ਸਾਰੇ ਭਰਵੇਂ ਇਕੱਠ ਦੇ ਵਿੱਚ ਡੀਸੀ ਨਾਲ ਜੋ ਮੁੱਦਿਆਂ ਤੇ ਕੱਲ੍ਹ ਮੀਟਿੰਗ ਹੋਈ ਆ, ਤੇ ਜਿਹੜੇ ਸਾਰੇ ਮੁੱਦਿਆਂ ਤੇ ਡੀਸੀ ਸਾਹਿਬ ਨੇ ਹਾਂ ਭਰੀ ਹੈ, ਹਾਂ ਭਰ ਕੇ ਇਹਨੂੰ ਲਾਗੂ ਕਰਨ ਦਾ ਵਾਅਦਾ ਕੀਤਾ ਆਪਣੇ ਨਾਲ ਇੱਕ ਦੋ ਦਿਨਾਂ ਦੇ ਵਿੱਚ ਹੀ। ਤੇ ਨਾਲ ਹੀ ਫਿਰ ਦੁਬਾਰਾ ਸੋਮਵਾਰ ਨੂੰ ਜਿਹੜੀ 12 ਤਰੀਕ ਨੂੰ ਦੁਬਾਰਾ ਫੇਰ ਮੀਟਿੰਗ ਬੁਲਾਈ ਹੈ, ਖਾਸ ਕਰਕੇ ਗੈਸ ਪਾਈਪਲਾਈਨ ਵਾਲੇ ਮਾਮਲੇ ਤੇ, ਦੂਜੇ ਮਾਮਲੇ ਵੀ ਨਾਲ ਵਿਚਾਰਾਂਗੇ। ਸੋ ਉਹਦੇ ਚੋਂ ਸਾਰੇ ਭੈਣ ਭਰਾ ਧਿਆਨ ਨਾਲ ਸੁਣ ਲੈਣ, ਜਿਹੜੇ ਮੁੱਦੇ ਆਪਾਂ ਛਾਂਟੇ ਆ ਜ਼ਿਲ੍ਹੇ ਨਾਲ ਸੰਬੰਧਿਤ। ਕਰਜ਼ੇ ਵਾਲੇ ਮੁੱਦੇ ਦੀ ਮੱਦ ਆ ਇੱਕ, ਖੁਦਕਸ਼ੀ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਮਿਲੇ। ਆਪਣੀ ਮੰਗ 10 ਲੱਖ ਦੀ ਆ, ਇੱਕ ਪਰਿਵਾਰ ਨੂੰ ਨੌਕਰੀ ਤੇ ਉਹਦਾ ਕਰਜ਼ਾ ਖਤਮ ਹੋਵੇ। ਪਰ ਸਰਕਾਰ ਹਜੇ ਲੜ ਘੁਲ ਕੇ 3 ਲੱਖ ਤੱਕ ਗਈ ਹੈ। ਪਹਿਲਾਂ 2 ਲੱਖ ਸੀ, ਫਿਰ 3 ਲੱਖ ਕਰਵਾਇਆ। ਉਹ 3 ਲੱਖ ਪਾਲਿਸੀ ਮੁਤਾਬਕ ਕਾਫੀ ਪਰਿਵਾਰਾਂ ਦਾ ਆਇਆ ਪਿਆ ਬਠਿੰਡੇ ਡੀਸੀ ਕੋਲੇ, ਪਰ ਇਹ ਵੰਡਣ ਨੂੰ ਤਿਆਰ ਨਹੀਂ। ਦੇਖੋ, ਪੀੜਤ ਪਰਿਵਾਰ ਹੈ, ਅਗਲੇ ਦਾ ਕਮਾਊ ਜੀ ਚਲਿਆ ਗਿਆ, ਤੇ ਆਹ ਹੁਣ ਵਾਲੇ ਵੀ ਪਹਿਲਾਂ ਵਾਲਿਆਂ ਵਾਂਗੂ ਉਹਦੇ ਚੋਂ ਹੀ ਵੋਟਾਂ ਭਾਲਦੇ ਆ। ਵਿਉਂਤਾਂ ਬਣਾਉਂਦਾ ਵੀ ਕਦੋਂ ਸਾਡੇ ਕਿਸੇ ਐਮਐਲਏ ਕੋਲੇ ਟਾਈਮ ਹੋਵੇ, ਉਹਦੇ ਰਾਹੀਂ ਚੈੱਕ ਵੰਡਾਜੇ। ਉਹ ਪਹਿਲਾਂ ਮੰਗ ਕੀਤੀ ਆ ਵੀ ਆਪਾਂ ਡੀਸੀ ਕੋਲੇ ਰੱਖੀ ਆ ਮੰਗ ਵੀ ਇਹਨੂੰ ਤੁਰੰਤ ਵੰਡੋ। ਉਹ ਕਹਿੰਦਾ ਵੀ ਸਾਡੇ ਕੋਲੇ ਤੁਸੀਂ ਵੀ ਲਿਸਟ ਦੇ ਦਿਓ ਆਪਦੀ, ਅਸੀਂ ਤੁਰੰਤ ਵੰਡਾਵਾਂਗੇ। ਇਹਦੇ ਤੇ ਜਾਣੀ ਪਹਿਲੇ ਤੇ ਹਾਂ ਭਰੀ ਆ। ਦੂਜਾ ਮਸਲਾ ਭਾਰਤਮਾਲਾ ਨਾਲ ਸੰਬੰਧਿਤ ਆਪਾਂ ਰੱਖਿਆ ਹੈ ਵੀ ਭਾਰਤਮਾਲਾ ਤਹਿਤ ਸਮਝੌਤਾ ਹੋ ਗਿਆ, ਪਥਰਾਲੇ ਦੇ ਲੋਕਾਂ ਨੂੰ 70 ਲੱਖ ਰੁਪਈਆ ਮਿਲ ਗਿਆ। ਇਹੀ ਸਮਝੌਤਾ ਸਾਰੇ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ ਤਾਂ ਤੁਸੀਂ ਲਾਗੂ ਕਰ ਦਿਓ। ਜੇ ਅਗਲੇ ਜ਼ਿਲ੍ਹੇ ਦਾ ਡੀਸੀ ਕੋਈ ਆਨਾਕਾਨੀ ਕਰਦਾ, ਉਹ ਦੇਖ ਲੈਣਗੇ। ਸਾਡੇ ਤਿੰਨ ਪਿੰਡ ਮੋਰਚਾ ਲਾਈ ਬੈਠੇ ਆ ਉਦੇ ਤੋਂ ਹੀ, ਜਿਹਦੇ 'ਚ ਭੁੱਖਿਆਂ ਵਾਲੀ ਜਾਣੀ ਭਗਵਾਨਗੜ੍ਹ, ਸ਼ੇਰਗੜ੍ਹ ਤੇ ਦੁੰਨੇ ਵਾਲਾ ਪਿੰਡ। ਉਹ ਕਹਿੰਦੇ ਵੀ ਹਾਂ, ਉਹ ਵੀ ਤੁਰੰਤ ਦੇਵਾਂਗੇ, ਲਾਗੂ ਕਰਾਵਾਂਗੇ। ਜਾਣੀ ਇਹਦੇ ਤੇ ਵੀ ਹਾਮੀ ਭਰੀ ਹੈ। ਐਂ ਗੈਸ ਪਾਈਪਲਾਈਨ ਵਾਲਾ ਮਾਮਲਾ ਅੱਡ ਵੀ ਉਹਦੇ ਤੇ ਮੀਟਿੰਗ ਤੈਅ ਹੋ ਗਈ। ਤੇਲ ਪਾਈਪਲਾਈਨ ਵਾਲੇ ਤੇ ਮਾਨਸਾ ਜ਼ਿਲ੍ਹੇ ਨੇ ਸਮਝੌਤਾ ਕਰ ਲਿਆ, ਜਿਹੜੀ ਮਗਰੋਂ ਵਾਰੀ ਆਉਂਦੀ ਹੈ। ਇਹਨਾਂ ਨੂੰ ਕਿਹਾ ਵੀ ਤੁਸੀਂ ਲਮਕਾਈ ਜਾਂਦੇ ਹੋ, ਤੁਹਾਡੇ ਨਾਲ ਸਮਝੌਤਾ ਹੋ ਗਿਆ, ਪਹਿਲਾਂ ਗੈਸ ਪਾਈਪਲਾਈਨ ਵਾਲਾ ਉਹੀ ਫਾਰਮੂਲਾ ਉੱਥੇ ਲਾਗੂ ਕਰ ਦਿਓ। ਉਹਦੇ ਤੇ ਸੋਮਵਾਰ ਨੂੰ ਬਕਾਇਦਾ ਉਹ ਜਿਹੜੀ ਗੁਜਰਾਤ ਦੀ ਕੰਪਨੀ ਆ, ਕੰਪਨੀ ਦੇ ਅਧਿਕਾਰੀ ਸੱਦੇ ਹੋਏ ਆ ਵਿੱਚ, ਕਹਿੰਦੇ ਇਹ ਵੀ ਮਸਲਾ ਹੱਲ ਕਰਾਂਗੇ ਦੋਨਾਂ ਗੈਸ ਪਾਈਪਲਾਈਨਾਂ ਵਾਲਾ। ਇਹਦੇ ਤੇ ਵੀ ਹਾਂ ਭਰੀ ਹੈ।
ਐਂ ਤੀਜਾ ਮਸਲਾ ਫਸਲਾਂ ਦੇ ਖਰਾਬੇ ਦੇ ਮੁਆਵਜ਼ੇ ਦਾ ਸੀ, ਜਿਹਦੇ ਠੋਸ ਤੌਰ ਤੇ ਆਪਾਂ ਉਦਾਹਰਨ ਦਿੱਤੀ ਵੀ ਗਿੱਦੜ ਪਿੰਡ ਵਾਲਿਆਂ ਨੇ ਲੜ ਕੇ ਅੱਧਾ ਮੁਆਵਜ਼ਾ ਲੈ ਲਿਆ। ਡੀਸੀ ਨੇ ਬਕਾਇਦਾ ਅਰਜ਼ੀਆਂ ਲੈ ਲਈਆਂ ਸੀ ਵੀ ਜਿਹਦਾ 100% ਮਰਿਆ ਹੈ, ਅਸੀਂ ਦੁਬਾਰੇ ਪੜਤਾਲ ਕਰਕੇ ਉਹਨਾਂ ਨੂੰ 100% ਵੀ ਦੇ ਦਿਆਂਗੇ। ਅਰਜ਼ੀਆਂ ਚੋਂ ਕੇਸ ਵੀ ਪਾਸ ਕਰਤੇ, ਪੰਜ ਚਾਰ ਸਾਨੂੰ ਲਿਸਟ ਵੀ ਦੇਤੀ, ਪਰ ਹਲੇ ਤੱਕ ਉਹ ਲਮਕੀ ਜਾਂਦਾ ਹੈ। ਇਹ ਤੋਂ ਬਿਨਾਂ ਤੁਹਾਡੀ ਪੜਤਾਲ ਮੁਤਾਬਕ ਜਿਹੜਾ ਤੁਸੀਂ ਕਹਿੰਦੇ ਸੀ ਦਿੱਤੇ ਠੋਸ ਉਦਾਹਰਨਾਂ ਵੀ ਤੁਸੀਂ ਫਸਲ ਵੇਚੀ ਦੇ ਜੇ ਫਾਰਮ ਲਏ ਸੀ, ਅਸੀਂ ਇਹੋ ਜਿਹੀਆਂ ਉਦਾਹਰਨਾਂ ਵੀ ਦੋ ਤਿੰਨ ਤੁਹਾਡੇ ਕੋਲੇ ਪੇਸ਼ ਕੀਤੀਆਂ ਜਿਨ੍ਹਾਂ ਕੋਲੇ ਜੇ ਫਾਰਮ ਹੈ ਹੀ ਨਹੀਂ, ਕਿਉਂਕਿ ਜੇ ਫਾਰਮ ਤਾਂ ਤਾਂ ਹੀ ਹੋਣ ਜੇ ਉਹਨਾਂ ਕੋਲੇ ਫਸਲ ਹੋਵੇ ਵੇਚਣ ਨੂੰ। ਕਣਕ ਤਾਂ ਸਾਰੀ ਗੜਿਆਂ ਨੇ ਮਾਰਤੀ, ਉਹਨਾਂ ਨੇ ਤਾਂ ਉਲਟਾ ਖਾਣ ਨੂੰ ਵੀ ਮੁੱਲ ਲਈ ਹੈ। ਐਦੂੰ ਵੱਡਾ ਸਬੂਤ ਤੁਹਾਨੂੰ ਕੀ ਚਾਹੀਦਾ? ਐਂ ਕੁਛ ਕਿੱਲੇ ਛੱਡਤੇ ਤੁਸੀਂ ਵਿੱਚੋਂ। ਇਹ ਗੱਲਾਂ ਨੂੰ ਕਿਉਂ ਨਹੀਂ ਸਿਰੇ ਲਾਉਂਦੇ ਮੰਨ ਕੇ? ਜਾਣੀ ਇਹਦੇ ਤੇ ਵੀ ਸਾਰਾ ਉਹਨਾਂ ਨੇ ਹਾਂ ਭਰਿਆ ਵੀ ਠੀਕ ਹੈ। ਇਸੇ ਤਰ੍ਹਾਂ ਪੁਲਿਸ ਕੇਸਾਂ ਦਾ ਮਾਮਲਾ ਸੀ ਰਾਮਪੁਰੇ ਜਿਉਂਦਾ ਪਿੰਡ ਨਾਲ ਸੰਬੰਧਿਤ, ਰਾਮਪੁਰੇ ਪਿੰਡ ਦਾ ਮਾਮਲਾ, ਏਜੰਟ ਤੇ ਕੇਸ ਦਰਜ ਕਰਨ ਦਾ ਮਾਮਲਾ ਸੀ। ਐਸੇ ਤਰ੍ਹਾਂ ਜਾਣੀ ਜਿਹੜੇ ਪੁਲਿਸ ਕੇਸਾਂ ਦਾ ਮਾਮਲਾ ਹੈ, ਸਮੇਤ ਜਿਹੜਾ ਬਠਿੰਡੇ ਬਲਾਕ ਦੀ ਗੱਡੀ ਨੂੰ ਛੱਡਣ ਦਾ ਮਾਮਲਾ ਸੀ, ਉਹ ਅਵਾਰਾ ਪਸ਼ੂਆਂ ਵਾਲੇ ਮਾਮਲੇ ਤੇ ਉਹਦੇ ਤੇ ਵੀ ਹਾਂ ਭਰੀ ਹੈ। ਐਸਐਸਪੀ ਸਾਹਿਬ ਕਹਿੰਦੇ ਵੀ ਉਹ ਗੱਡੀ ਵੀ ਛੱਡਾਂਗੇ। ਇੱਕ ਉਹਦੇ 'ਚ ਧਾਰਾ ਹੈ ਜਿਹਦੀ ਤੁਰਤ ਨਹੀਂ ਨਿਪਟਾਰਾ ਹੋ ਸਕਦਾ, ਇੱਕ ਵਾਰੀ ਤੁਸੀਂ ਉਹਦੇ ਜ਼ਮਾਨਤ ਕਰਾ ਲਓ। ਆਪਾਂ ਕਿਹਾ ਵੀ ਠੀਕ ਹੈ, ਉਹਦੇ ਤੇ ਜਾਣੀ ਹਾਂ ਭਰੀ ਹੈ। ਆਈਂ ਪਸ਼ੂਆਂ ਦਾ ਨੁਕਸਾਨ ਹੋਇਆ ਰਾਇਕੇ ਕਲਾਂ ਦੇ ਪਿੰਡ ਦੇ ਵਿੱਚ, ਆਪਾਂ ਉਹਦੇ ਤੋਂ ਗੱਲ ਕਰ ਰਹੇ ਹਾਂ। ਇਹ ਪਸ਼ੂਆਂ ਪੱਖੋਂ ਰਾਇਕੇ ਕਲਾਂ ਵਿਹਲਾ ਹੋ ਗਿਆ, ਪਰ ਹਲੇ ਤੱਕ ਤੁਹਾਡੀਆਂ ਪੜਤਾਲਾਂ ਹੀ ਨਹੀਂ ਮੁੱਕੀਆਂ, ਤੁਸੀਂ ਬਿਮਾਰੀ ਨਹੀਂ ਲੱਭ ਸਕੇ। ਉੱਥੇ ਸਰਕਾਰ ਵੀ ਪਹੁੰਚ ਗਈ, ਖੇਤੀਬਾੜੀ ਮੰਤਰੀ ਪਹੁੰਚ ਗਿਆ, ਵਿਰੋਧੀ ਧਿਰ ਦਾ ਸੁਖਬੀਰ ਬਾਦਲ ਪਹੁੰਚ ਗਿਆ, ਪਰ ਮੁਆਵਜ਼ਾ ਦੇਵਾਂਗੇ ਉਹਨਾਂ ਨੂੰ, ਉਹਨਾਂ ਕਿਸਾਨਾਂ ਨੂੰ, ਉਹਨਾਂ ਲੋਕਾਂ ਨੂੰ ਕੁਝ ਰਾਹਤ ਦੇਵਾਂਗੇ, ਉਹ ਤੇ ਹਜੇ ਮੂੰਹ ਨਹੀਂ ਖੁੱਲ੍ਹਿਆ। ਉਹ ਤੇ ਬੋਲਿਆ ਡੀਸੀ ਸਾਹਿਬ, ਕਹਿੰਦਾ ਵੀ ਹਾਂ, ਇਹ ਅਸੀਂ ਕੇਸ ਬਣਾ ਕੇ ਭੇਜਿਆ ਹੋਇਆ, ਛੇਤੀ ਪਾਸ ਹੋ ਜਾਊਗਾ ਤੇ ਪਾਸ ਹੋਣ ਸਾਰ ਅਸੀਂ ਮੁਆਵਜ਼ਾ ਦੇਵਾਂਗੇ। ਆਈਂ ਟੇਲਾਂ ਤੇ ਪਾਣੀ ਦੇ ਮਾਮਲੇ ਦੀ ਗੱਲ ਕਰੀ, ਵੀ ਇਹੋ ਜਿਹੇ ਪਿੰਡ ਆ ਟੇਲਾਂ ਵਾਲੇ ਡੁੱਬ ਰਹੇ ਆ, ਪਿੱਛੇ ਮੋਘੇ 'ਚ ਪਾਣੀ ਨਹੀਂ ਪੈਂਦਾ। ਐਕਸੀਅਨ ਨਾਲ ਦੋ ਮੀਟਿੰਗਾਂ ਹੋ ਗਈਆਂ। ਇੱਕ ਇੱਧਰ ਭੂੰਦੜ ਵਗੈਰਾ ਪਿੰਡ ਹੈ, ਰਾਮਗੜ੍ਹ ਭੂੰਦੜ, ਉਹਨਾਂ ਦੇ ਕਿੰਨੇ ਦੇ ਕੇਸ ਪਾਸ ਹੋਏ ਪਏ ਆ ਪਾਈਪਾਂ ਪਾਉਣ ਦੇ ਮਾਮਲੇ, ਉਹ ਤੁਸੀਂ ਹੱਲ ਨਹੀਂ ਕਰਦੇ। ਐਕਸੀਅਨ ਨਾਲ ਕਿੰਨੀਆਂ ਮੀਟਿੰਗਾਂ ਹੋ ਗਈਆਂ, ਜਾਣੀ ਉਹ ਪਾਣੀ ਵਾਲੇ ਮਾਮਲੇ ਤੇ ਵੀ ਕਹਿੰਦੇ ਵੀ ਤੁਰੰਤ ਉਹਦਾ ਹੱਲ ਕਰਾਂਗੇ। ਇੰਤਕਾਲਾਂ ਦਾ ਮਾਮਲਾ ਕੀਤਾ ਵੀ ਅੱਗੇ ਅਸੀਂ ਦੇਖਦੇ ਹਾਂ ਸਿੱਧੇ ਹੀ, ਚਾਹੇ ਕੋਈ ਵਿਰਾਸਤ ਦਾ ਇੰਤਕਾਲ ਹੈ, ਜੇ ਕੋਈ ਮਾਤਾ ਪਿਤਾ ਦੀ ਮੌਤ ਹੋ ਗਈ, ਉਹਦੇ ਜੋ ਵਾਰਸ ਬਣਦੇ ਆ ਉਹਦੇ ਨਾਲ ਆਟੋਮੈਟਿਕ ਵਿਰਾਸਤ ਦਾ ਇੰਤਕਾਲ ਚੜ੍ਹ ਜਾਣਾ ਹੁੰਦਾ ਸੀ। ਜਾਂ ਜੇ ਕਿਸੇ ਨੇ ਬੈ ਲਈ, ਕਿਸੇ ਨੇ ਬੈ ਵੇਚਤੀ, ਉਹਦਾ ਮਾਲਕ ਆਟੋਮੈਟਿਕ ਹੀ ਦੂਜਾ ਮਾਲਕ ਬਣ ਗਿਆ ਜਿਹਨੇ ਖਰੀਦ ਲਈ, ਉਹਦੇ ਨਾਲ ਸਿੱਧਾ ਇੰਤਕਾਲ ਕਰਦੇ ਹੋ, ਗੱਲ ਮੁੱਕਦੀ ਹੈ। ਭਰਾਵੀਂ ਤਕਸੀਮ ਦੇ ਕੇਸ ਹੈ, ਝਗੜੇ ਪਵਾਈ ਜਾਂਦੇ ਹੋ, ਵੀ ਇਹਦਾ ਹੱਲ ਕਰੋ। ਆ ਇੱਕ ਨਵੀਂ ਤੁਸੀਂ ਟੈਕਸ ਹਟਾ ਕੇ ਨਵਾਂ ਨਾਂ ਧਰਤਾ ਇੰਤਕਾਲਾਂ ਦਾ, ਲੋਕ ਰੁਲੇ ਫਿਰਦੇ ਆ, ਉਹਦੇ ਤੇ ਵੀ ਜਾਣੀ ਹਾਮੀ ਭਰੀ। ਸੋ ਇਹ ਗੱਲਾਂ ਸਾਰੀ ਗੱਲ ਤੋਂ ਮੈਂ ਆ ਕੇ ਬੋਲਿਆ ਵੀ ਆਏ ਡੀਸੀ ਸਾਹਿਬ ਨੇ ਲੱਕੜ ਦਾ ਮੁੰਡਾ ਦੇ ਕੇ ਤੋਰਤਾ ਸਾਨੂੰ। ਸੋ ਭੈਣੋ ਤੇ ਭਰਾਵੋ, ਮੈਂ ਕਹਿਣਾ ਇਹ ਚਾਹੁੰਦਾ ਵੀ ਇਹ ਜੇ ਲੱਕੜ ਦੇ ਮੁੰਡੇ ਨੂੰ ਰਵਾਉਣਾ ਹੈ, ਬੁਲਾਉਣਾ ਹੈ, ਤਾਂ ਫੇਰ ਸਾਨੂੰ ਆਈਂ ਕਿਸੇ ਦਿਨ ਇੱਧਰ ਡੀਸੀ ਨਾਲ ਦੋ ਹੱਥ ਕਰਨੇ ਪੈਣਗੇ, ਜਿਵੇਂ ਕੱਲ੍ਹ ਹਾਲਤ ਪੈਦਾ ਕੀਤੀ ਸੀ। ਐਂ ਹਾਲਤ ਪੈਦਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ। ਦੇਖਾਂਗੇ ਇਹ ਚੰਡੀਗੜ੍ਹ ਵਾਲੇ ਮੋਰਚੇ ਦੇ ਵਿੱਚ ਦੀ ਵੀ ਦਾਅ ਲੱਗਦਾ ਹੋਇਆ, ਨਹੀਂ ਫਿਰ ਕੋਈ ਰੌਲਾ ਹੀ ਨਹੀਂ। ਉਹ ਮੋਰਚੇ ਦਾ ਨਿਪਟਾਰਾ ਕਰਾ ਕੇ ਹੋ ਸਕਦਾ ਉਹਦੇ ਵਿੱਚ ਹੀ ਹੋ ਜਾਏ ਇਹਦਾ ਹੱਲ ਵੀ। ਜਿਵੇਂ ਕਹਿੰਦੇ ਹੁੰਦੇ ਆ ਵੀ ਜੇ ਝੋਟਾ ਮਰ ਗਿਆ, ਜੂਆਂ ਤੇ ਚਿਚੜੀਆਂ ਤਾਂ ਆਪ ਹੀ ਮਰ ਜਾਂਦੀਆਂ। ਐਂ ਵੀ ਯਤਨ ਕਰਾਂਗੇ ਵੀ ਉਸੇ ਮੋਰਚੇ 'ਚ ਹੀ ਇਹਦਾ ਹੱਲ ਕੱਢੀਏ। ਸੋ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਆਪਣੇ ਪ੍ਰੋਗਰਾਮ ਹੈ। ਝੰਡਾ ਸੋ ਕਰ ਗਿਆ, 24 ਤਰੀਕ ਨੂੰ ਲਗਾਤਾਰ ਆਪਾਂ ਪੱਕੇ ਮੋਰਚੇ ਤੇ ਜਾਣਾ ਹੈ। ਪੱਕੇ ਮੋਰਚੇ ਤੇ ਜਾ ਕੇ ਕੱਲ੍ਹ ਸੰਕੇਤ ਦਿੱਤਾ ਸੀ ਬਠਿੰਡੇ ਜ਼ਿਲ੍ਹੇ ਚੋਂ ਸਾਰੇ ਪੰਜਾਬ ਦਾ ਵੀ ਜਿਵੇਂ ਕੱਲ੍ਹ ਅਸੀਂ ਅਚਨਚੇਤ ਇੱਥੇ ਹਾਲਤ ਪੈਦਾ ਕੀਤੀ ਹੈ ਵੀ ਚਾਹੇ ਡੀਸੀ ਸਾਡੇ ਨਾਲ ਗੱਲ ਕਰੇ, ਚਾਹੇ ਵਰਤ ਲਓ ਆਪਦੀ ਤਾਕਤ, ਆਹੀ ਹਾਲਤ ਅਸੀਂ ਪੰਜਾਬ ਸਰਕਾਰ ਵਾਸਤੇ ਪੈਦਾ ਕਰਾਂਗੇ। ਇੱਕ ਪਾਸਾ ਕਰਨਾ ਪਊ ਇਹਨਾਂ ਨੂੰ। ਜਿਹੜਾ ਭਗਵੰਤ ਮਾਨ ਕਹਿੰਦਾ ਆਪ ਦੀ ਸਰਕਾਰ ਲੋਕਾਂ ਦੇ ਦੁਆਰ, ਲੋਕ ਤਾਂ ਤੁਹਾਡੇ ਦੁਆਰ ਤੇ ਆਏ ਬੈਠੇ ਆ, ਠੀਕ ਹੈ। 5 ਦਿਨ ਹੋ ਗਏ, ਅੱਜ ਪੰਜਵਾਂ ਦਿਨ ਹੈ। ਜ਼ਿਲ੍ਹਾ ਹੈੱਡਕੁਆਟਰਾਂ ਤੇ ਨਹੀਂ ਸੁਣੀ, ਆਪਾਂ ਨੂੰ ਵੀ ਪਤਾ ਸੀ ਵੀ ਇਹਦੇ 'ਚ ਤਾਂ ਸਾਡੇ ਮੰਗਾਂ ਮਸਲੇ ਉਭਾਰਨੇ ਆ ਅਸੀਂ। ਜਿਹੜਾ ਨਿਬੇੜਾ ਕਰਨਾ ਉਹ ਚੰਡੀਗੜ੍ਹ ਜਾ ਕੇ ਹੋਣਾ ਹੈ, ਉੱਥੇ ਫਿਰ ਆਪਾਂ ਨਿਬੇੜਾ ਕਰਨਾ। ਭੈਣੋ ਤੇ ਭਰਾਵੋ, ਨਿਬੇੜਾ ਹੋਣਾ ਤੁਹਾਡੇ ਸਿਰ ਤੇ ਆਸਰੇ ਤੇ। ਪਿੰਡਾਂ ਦੇ ਵਿੱਚੋਂ ਕਿੰਨੀ ਲਾਮਬੰਦੀ ਪਹਿਲਾਂ ਕਰ ਦਿੰਦੇ ਹੋ। ਜੇ ਪਹਿਲਾਂ ਹੀ ਸੰਕੇਤ ਆਪਾਂ ਜਿਹੜੀਆਂ ਕਾਨਫਰੰਸਾਂ ਕਰਨੀਆਂ, ਜਿਹੜੀ ਆਪਾਂ ਬਠਿੰਡੇ ਜ਼ਿਲ੍ਹੇ ਦੀ ਭੂੰਦੜ ਪਿੰਡ ਦੇ ਵਿੱਚ ਰਾਮਪੁਰੇ ਕੋਲੇ ਭੂੰਦੜ ਆ ਜਿਹੜਾ, ਉਹਦੇ 'ਚ ਰੱਖੀ ਹੈ, ਉਹ ਚੀਜ਼ ਇਹ ਹੜ੍ਹ ਲਿਆ ਦਿੰਦੇ ਆ, ਤਾਂ ਫਿਰ ਯਾਦ ਕਰੋ ਭੂੰਦੜ ਪਿੰਡ 'ਚ ਹੀ ਔਰਤਾਂ ਦੀ ਕਾਨਫਰੰਸ ਆਪਾਂ ਕੀਤੀ ਸੀ ਇੱਕ ਵਾਰੀ, ਜਦੋਂ ਬਾਦਲ ਨਾਲ ਮੋਰਚਾ ਲਾਉਣਾ ਸੀ। ਉਹ ਔਰਤਾਂ ਦੀ ਕਾਨਫਰੰਸ ਤੋਂ ਬਾਅਦ ਹੀ ਸੀਐਮ ਸਾਹਿਬ ਵਿਹਲਾ ਹੋਇਆ ਬੈਠਾ ਸੀ, ਪ੍ਰਕਾਸ਼ ਸਿੰਘ ਬਾਦਲ। ਅਗਲੇ ਦਿਨ ਹੀ ਸੱਦਾ ਭੇਜੀ ਜਾਂਦਾ ਸੀ ਸੂਬਾ ਕਮੇਟੀ ਨੂੰ ਵੀ ਆਓ ਆਪਾਂ ਬਹਿ ਕੇ ਨਿਬੇੜ ਲਈਏ। ਸੂਬਾ ਕਮੇਟੀ ਕਹਿੰਦੀ ਟਾਈਮ ਹੈ ਨਹੀਂ ਸਾਡੇ ਕੋਲ। ਜਿਹੜੀ ਆਹ ਹਾਲਤ ਪੈਦਾ ਕਰਤੀ ਸੀ ਭੈਣਾਂ ਨੇ, ਕਹਿੰਦਾ ਜਦੋਂ ਤੁਹਾਡੇ ਕੋਲੇ ਟਾਈਮ ਹੈ ਉਦੋਂ ਦਾ ਟਾਈਮ ਦੇ ਦਿਓ। ਜਾਣੀ ਮੁੱਖ ਮੰਤਰੀ ਨੂੰ ਆਪਾਂ ਸੂਬਾ ਵੱਲੋਂ ਟਾਈਮ ਦਿੱਤਾ, ਉਸ ਟਾਈਮ ਤੇ ਜਾ ਕੇ ਮੀਟਿੰਗ ਕੀਤੀ ਤੇ ਉਹਦੇ ਨਾਲ ਮਸਲੇ ਹੱਲ ਹੋ ਗਏ। ਐਂ ਆਪਣਾ ਇੱਕ ਤਜਰਬਾ ਪਿਆ ਹੈ। ਸੋ ਇਸ ਕਰਕੇ ਗੱਲਾਂ ਬਹੁਤ ਸਾਰੀਆਂ ਹੋ ਗਈਆਂ। ਸੋ ਤੁਹਾਡੇ ਤੇ ਪੂਰਨ ਆਸ ਹੈ ਸਾਨੂੰ, ਕਿਉਂਕਿ ਜਦੋਂ ਅਸੀਂ ਕਹਿੰਦੇ ਆ ਸਾਡੀਆਂ ਆਸਾਂ ਤੋਂ ਉੱਪਰ ਨਿਕਲਦੇ ਹੋ ਤੁਸੀਂ। ਜਦੋਂ 8 ਤਰੀਕ ਨੂੰ ਆਪਾਂ ਔਰਤਾਂ ਦਾ ਇੱਥੇ ਵੱਡਾ ਇਕੱਠ ਕੀਤਾ ਸੀ, ਖੁਸ਼ ਹੋਏ ਆ। ਆਉਣ ਸਾਰ ਦੋਨੇ ਸੂਬੇ ਦੇ ਆਗੂਆਂ ਨੇ ਤੁਹਾਨੂੰ ਵਧਾਈ ਦਿੱਤੀ ਹੈ ਤੇ ਅੱਜ ਵੀ ਸਾਰੀ ਦੀ ਸਾਰੀ ਜ਼ਿਲ੍ਹਾ ਕਮੇਟੀ, ਜਿੰਨੇ ਜ਼ਿਲ੍ਹੇ ਦੇ ਵਰਕਰ ਹੈ ਸਮੇਤ ਸਾਡੀਆਂ ਮਾਵਾਂ ਭੈਣਾਂ ਵਧਾਈ ਦੇ ਪਾਤਰ ਹੋ ਤੁਸੀਂ। ਅੱਜ ਵੀ ਸਾਡੀ ਆਸ ਤੋਂ ਵੱਧ ਇਕੱਠ ਕਰਤਾ, ਕਿਉਂਕਿ ਸਾਡੀ ਆਸ ਤਾਂ ਇੱਥੋਂ ਤੱਕ ਹੈ, ਆ ਜਿਹੜੇ ਬੈਰੀਕੇਡ ਲਾਏ ਹੋਏ ਆ। ਤੇ ਹੁਣ ਜੇ ਸਾਰੇ ਬਹਾਉਣੇ ਹੋਣੇ ਬੈਰੀਕੇਡਾਂ 'ਚ ਨਹੀਂ ਬਹਿੰਦੇ। ਇਸ ਕਰਕੇ ਇਸ ਗੱਲੋਂ ਤੁਹਾਡਾ ਸਭਨਾਂ ਦਾ ਧੰਨਵਾਦ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਰੰਗ ਦਿਖਾਉਣੇ ਆਪਾਂ ਪੰਜਾਬ ਸਰਕਾਰ ਨੂੰ ਵੀ ਆ ਜਾ। ਜਿਵੇਂ ਛੋਟੇ ਹੁੰਦੇ ਆਪਾਂ ਖੇਡਦੇ ਹੁੰਦੇ ਸੀ, ਹੱਥ ਤੇ ਥੁੱਕ ਕੇ ਕਹਿੰਦੇ ਸੀ ਖੇਡਦਾ ਕਿ ਭੇਡਦਾ, ਐਂ ਕਹਿਣਾ ਭਗਵੰਤ ਮਾਨ ਨੂੰ ਵੀ ਆ ਜਾ। ਸੋ ਇਸ ਕਰਕੇ ਹੁਣ ਆਪਾਂ ਟਾਈਮ ਆਪਣਾ ਹੋ ਗਿਆ, ਮੁਜ਼ਾਹਰਾ ਰੱਖਿਆ, ਛੋਟਾ ਜਿਹਾ ਰੂਟ ਹੈ, ਸੈਕਟਰੀ ਸਾਹਿਬ ਨੇ ਤੁਹਾਨੂੰ ਦੱਸਤਾ। ਹਨੂਮਾਨ ਚੌਂਕ ਤੋਂ ਆਈਂ ਵਾਪਸ ਮੁੜ ਆਉਣਾ ਪੈਦਲ ਹੀ, ਗੱਡੀਆਂ ਇੱਥੇ ਹੀ ਖੜੀਆਂ ਰਹਿਣ ਦਿਓ। ਇੱਥੋਂ ਚਾਹ ਪਾਣੀ ਪੀ ਕੇ ਦੁਬਾਰੇ ਆਰਾਮ ਦੇ ਨਾਲ ਜਾਣਾ ਹੈ।
ਇਸੇ ਕਰਕੇ ਆਪਾਂ ਪਹਿਲਾਂ ਵਿਹਲਾ ਕਰਦੇ ਹਾਂ, 2 ਵਜੇ ਮੁਕਾ ਰਹੇ ਹਾਂ ਤੇ ਸਾਰਾ ਮੈਨੂੰ ਲੱਗਦਾ ਅੱਧਾ ਕੁ ਘੰਟਾ ਆਪਣਾ ਮਾਰਚ ਤੇ ਲੱਗਣਾ ਹੈ। ਤੇ ਮਾਰਚ ਦੇ ਵਿੱਚ ਸਾਰੀਆਂ ਮਾਵਾਂ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਚੱਲ ਪੈਣਗੇ ਗੋਡੇ ਗਾਡੇ, ਕੁਛ ਨਹੀਂ ਕਹਿੰਦੇ, ਇੱਕ ਦੂਜੇ ਨੂੰ ਵੇਖ ਕੇ ਹੌਸਲਾ ਫੜ ਲੈਂਦੇ ਹੁੰਦੇ ਆਪਾਂ। ਤੇ ਤਰਤੀਬ ਆ ਜਿਹੜੀ, ਸਭ ਤੋਂ ਮੂਹਰੇ ਜ਼ਿਲ੍ਹਾ ਲੀਡਰਸ਼ਿਪ ਹੋਊ, ਉਸ ਤੋਂ ਮਗਰ ਸਾਡੀਆਂ ਸਾਡੀਆਂ ਮਾਵਾਂ ਭੈਣਾਂ, ਮਾਵਾਂ ਭੈਣਾਂ ਤੋਂ ਅੱਗੇ ਕਿਸੇ ਵੀ ਵੀਰ ਨੇ, ਵਰਕਰ ਨੇ ਨਹੀਂ ਲੰਘਣਾ, ਇਕੱਲੇ ਵਲੰਟੀਅਰ ਆ ਜਿਹੜੇ ਮੈਨੇਜ ਕਰਨਗੇ ਆਪਣੇ ਨੂੰ। ਤੇ ਮਾਵਾਂ ਭੈਣਾਂ ਦੇ ਮਗਰ ਆਪਣੀ ਸਪੀਕਰ ਵਾਲੀ ਗੱਡੀ ਲੱਗੂਗੀ, ਜਿਹਦੇ 'ਚ ਨਾਅਰੇ ਮਾਰਦੇ ਜਾਣਾ ਆਪਾਂ। ਆਈਂ ਇੱਕ ਗੱਡੀ ਵਿਚਾਲੇ ਜੇ ਹੋਊਗੀ, ਉਹ ਵਲੰਟੀਅਰ ਕਰ ਲੈਣਗੇ ਵਿਉਂਤਬੰਦੀ ਕਿੱਥੇ ਜੇ ਲਾਉਣੀ ਹੈ। ਐਂ ਦੋ ਗੱਡੀਆਂ ਨਾਅਰੇ ਮਾਰਦੀਆਂ ਵਿੱਚ ਜਾਣਗੀਆਂ। ਇਸ ਤਰ੍ਹਾਂ ਪੂਰੇ ਫੌਜੀਆਂ ਵਾਂਗੂ ਮਾਰਚ ਕਰਨਾ, ਦੱਸਣਾ ਹੈ ਸ਼ਹਿਰ ਵਾਸੀਆਂ ਨੂੰ ਵੀ ਤੇ ਇਲਾਕਾ ਵਾਸੀਆਂ ਨੂੰ ਵੀ, ਵੀ ਅਸੀਂ ਉਹ ਜਾਬਤੇ ਵਾਲੀ ਫੌਜ ਆ ਜਿਹੜੇ ਜਾਬਤੇ ਤੋਂ 1 ਇੰਚ ਵੀ ਪਾਸੇ ਨਹੀਂ ਹਟਦੇ। ਤੇ ਚੌਂਕਾਂ ਦੇ ਵਿੱਚ ਆਪਣੇ ਵਲੰਟੀਅਰ ਖੜਨਗੇ ਤੁਹਾਡੇ, ਵੀ ਇਹ ਮਾਰਚ ਦੇ ਵਿੱਚ ਕੋਈ ਵਿਘਨ ਨਾ ਪਵੇ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਨਾਅਰਾ ਲਾ ਕੇ ਅੱਜ ਮੈਂ ਆਪਦੀ ਗੱਲ ਸਮਾਪਤ ਕਰੂੰ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਕਾਰਾਂ ਤੋਂ ਨਾ।